ਸਤਿਗੁਰੂ ਮਹਾਰਾਜ ਜੀ ਦਾ ਅਵਤਾਰ ਦਿਹਾੜਾ 1563 ਈਸਵੀ 7 ਵਦੀ ਵਿਸਾਖ ਨੂੰ, ਅੱਜ ਦੇ ਦਿਨ 1563 ਈਸਵੀ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਘਰ ਮਾਤਾ ਭਾਨੀ ਜੀ ਦੇ ਕੁੱਖੋਂ ਹੋਇਆ। ਕਿਉਂਕਿ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਸ੍ਰੀ ਗੁਰੂ ਅਮਰਦਾਸ ਮਹਾਰਾਜ ਦੀ ਸ਼ਰਨ ਵਿੱਚ ਗੋਇੰਦਵਾਲ ਸਾਹਿਬ ਵਿਖੇ ਸੇਵਾ ਕਰਦੇ ਸਨ। ਜਿਸ ਸਮੇਂ ਸਤਿਗੁਰੂ ਮਹਾਰਾਜ ਦਾ ਅਵਤਾਰ ਹੋਇਆ, ਸ੍ਰੀ ਗੁਰੂ ਅਮਰਦਾਸ ਮਹਾਰਾਜ ਗੁਰਤਾ ਗੱਦੀ ਤੇ ਬਿਰਾਜਮਾਨ ਨੇ। ਸਤਿਗੁਰੂ ਮਹਾਰਾਜ ਜੀ ਨੂੰ ਆਪਣੇ ਦੋਹਤੇ ਦੇ ਜਨਮ ਦੀ ਖਬਰ ਮਿਲੀ। ਸਤਿਗੁਰੂ ਮਹਾਰਾਜ ਜੀ ਉਸ ਸਮੇਂ ਜਿੱਥੇ ਸਤਿਗੁਰਾਂ ਦਾ ਜਨਮ ਹੋਇਆ ਸੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ, ਉੱਥੇ ਆਏ। ਅੱਜ ਵੀ ਚੁਬਾਰਾ ਸਾਹਿਬ ਗੁਰਦੁਆਰਾ ਹੈ ਗੋਇੰਦਵਾਲ ਸਾਹਿਬ ਵਿਖੇ। ਆਪਣੇ ਹੱਥਾਂ ਵਿੱਚ ਆਪਣੇ ਦੋਹਤੇ ਦਾ ਸਰੀਰ ਲੈ ਕੇ ਮਹਾਰਾਜ ਨੇ ਬਚਨ ਕੀਤਾ, ਭਾਰੀ ਪੁਰਖ ਜਨਮੇ, ਭਾਰੀ ਪੁਰਖ, ਇਹ ਬਚਨ ਕੀਤੇ। ਉਸ ਸਮੇਂ ਥੋੜੇ ਜਿਹੇ ਵੱਡੇ ਹੋਏ। ਇੱਥੇ ਹੀ ਸਤਿਗੁਰੂ ਅਮਰਦਾਸ ਮਹਾਰਾਜ ਜੀ ਨੇ ਆਪ ਜੀ ਨੂੰ ਜਿਹੜੀ ਗੁਰਮੁਖੀ ਦੀ ਵਿੱਦਿਆ ਆਪ ਦਿੱਤੀ ਗੁਰੂ ਅਮਰਦਾਸ ਮਹਾਰਾਜ, ਤੇ ਪੰਡਤ ਬੇਣੀ ਜੀ ਤੋਂ ਜਿਹੜੇ ਹੋਰ ਸ਼ਾਸਤਰ ਸਨ ਉਹਨਾਂ ਨੂੰ ਪੜ੍ਹਾਉਣ ਵਾਸਤੇ ਸਿੱਖਿਆ ਦਵਾਈ ਅਤੇ ਨਾਲ ਸਤਿਗੁਰੂ ਮਹਾਰਾਜ ਸ਼ਾਸਤਰ ਵਿੱਦਿਆ ਤੇ ਰਾਗ ਵਿੱਦਿਆ ਤੇ ਚਿੱਤਰ ਵਿੱਦਿਆ, ਕਲਾਕਾਰੀ ਸਾਰੇ ਸਿਖਾਉਣਾ ਕੀਤੀ। ਇਹ ਸਾਖੀ ਵੀ ਮਸ਼ਹੂਰ ਹੈ। ਇੱਕ ਦਿਨ ਮਾਤਾ ਭਾਨੀ ਜੀ, ਜੋ ਸਤਿਗੁਰਾਂ ਦੇ ਮਾਤਾ ਜੀ ਨੇ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਬਾਲਕ ਅਵਸਥਾ ਦੇ ਵਿੱਚ ਇੱਕ ਗੇਂਦ ਖੇਡਣ ਵਾਸਤੇ ਲੈ ਦਿੱਤੀ। ਉਸ ਸਮੇਂ ਆਪ ਜੀ ਉਸ ਗੇਂਦ ਨਾਲ ਖੇਡਦੇ ਨੇ ਤੇ ਖੇਡਦਿਆਂ ਖੇਡਦਿਆਂ ਉਹ ਜਿਹੜੀ ਗੇਂਦ ਸੀ ਜਿੱਥੇ ਸਤਿਗੁਰੂ ਅਮਰਦਾਸ ਮਹਾਰਾਜ ਜੀ ਆਪਣੇ ਕਮਰੇ ਵਿੱਚ ਆਰਾਮ ਕਰ ਰਹੇ ਸੀ ਨਾ, ਉਧਰ ਚਲੀ ਗਈ। ਇਹ ਵੀ ਰਿੜ੍ਹਦੇ ਰਿੜ੍ਹਦੇ ਚਲੇ ਗਏ ਉੱਥੇ। ਹਜੇ ਛੋਟੀ ਉਮਰ ਸੀ, ਤਕਰੀਬਨ 2-2.5 ਸਾਲ ਦੀ ਉਮਰ ਹੋਣੀ। ਹੌਲੀ ਹੌਲੀ ਰਿੜ੍ਹਦੇ ਉੱਥੇ ਚਲੇ ਗਏ। ਗੇਂਦ ਆਸੇ-ਪਾਸੇ ਦੇਖੀ, ਨਹੀਂ ਮਿਲੀ, ਤਾਂ ਆਪਣੇ ਨਾਨਾ ਸ੍ਰੀ ਗੁਰੂ ਅਮਰਦਾਸ ਮਹਾਰਾਜ ਦਾ ਜਿਹੜਾ ਪਲੰਘ ਸੀ ਨਾ, ਸਤਿਗੁਰੂ ਜੀ ਪਲੰਘ ਤੇ ਆਰਾਮ ਕਰ ਰਹੇ ਸੀ। ਪਲੰਘ ਦੀ ਬਾਹੀ ਦੇ ਨਾਲ ਖੜੇ ਹੋ ਗਏ। ਦੇਖਿਆ ਵੀ ਜਿਹੜੀ ਮੰਜੇ ਦੀ ਦੌਣ ਹੈ, ਪਲੰਘ ਦੀ ਦੌਣ ਹੈ, ਉੱਥੇ ਗੇਂਦ ਪਈ ਹੈ।
ਤਾਂ ਬਾਹੀ ਨੂੰ ਬੜੇ ਜ਼ੋਰ ਨਾਲ ਖਿੱਚਣਾ ਕੀਤਾ, ਹਿਲਾਉਣਾ ਕੀਤਾ, ਜਿਹਦੇ ਕਰਕੇ ਸਤਿਗੁਰਾਂ ਦਾ ਸਾਰਾ ਹੀ ਮੰਜਾ ਹਿੱਲ ਗਿਆ। ਸਤਿਗੁਰੂ ਅਮਰਦਾਸ ਮਹਾਰਾਜ ਬੋਲੇ, ਭਾਈ ਕਿਹੜਾ ਪੁਰਖ ਆ ਗਿਆ ਜਿਹਨੇ ਸਾਡਾ ਸਾਰਾ ਹੀ ਮੰਜਾ ਹਿਲਾ ਦਿੱਤਾ? ਜਦੋਂ ਦੇਖਿਆ ਉਧਰੋਂ ਬੀਬੀ ਭਾਨੀ ਜੀ ਵੀ ਆ ਗਏ, ਹੱਸ ਕੇ ਕਹਿਣ ਲੱਗੇ, ਮਹਾਰਾਜ ਜੀ ਇਹ ਤਾਂ ਤੁਹਾਡਾ ਛੋਟਾ ਦੋਹਤਾ ਹੈ, ਇਹ ਖੇਡਦਾ ਇੱਧਰ ਆ ਗਿਆ ਸੀ। ਤਾਂ ਉਸ ਸਮੇਂ ਸਤਿਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣੇ ਹੱਥਾਂ ਵਿੱਚ ਚੱਕਿਆ ਔਰ ਬਚਨ ਕੀਤਾ, ਦੋਹਿਤਾ ਬਾਣੀ ਕਾ ਬੋਹਿਥਾ, ਇਹ ਬਾਣੀ ਦਾ ਬੋਹਿਥ ਹੋਵੇਗਾ, ਜਹਾਜ਼ ਹੋਵੇਗਾ। ਇਹੀ ਬਚਨ ਕਰ ਦਿੱਤੇ ਸਾਧ ਸੰਗਤ। ਉਸੇ ਸਮੇਂ ਸਤਿਗੁਰੂ ਮਹਾਰਾਜ ਨੂੰ ਬੇਅੰਤ ਬਖਸ਼ਿਸ਼ਾਂ ਪ੍ਰਾਪਤ ਹੋਈਆਂ। ਇਸ ਤਰ੍ਹਾਂ ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਦੋ ਵੱਡੇ ਭਰਾ ਹਨ, ਬਾਬਾ ਪ੍ਰਿਥੀ ਚੰਦ ਤੇ ਬਾਬਾ ਮਹਾਂਦੀਪ, ਦੋ ਵੱਡੇ ਭਰਾ ਸੀ। ਸਤਿਗੁਰੂ ਰਾਮਦਾਸ ਮਹਾਰਾਜ ਜੀ ਨੇ ਆਪ ਜੀ ਦੀ ਪ੍ਰੀਖਿਆ ਕੀਤੀ ਸੀ। ਜਦੋਂ ਸਤਿਗੁਰੂ ਰਾਮਦਾਸ ਮਹਾਰਾਜ ਜੀ ਦੇ ਤਾਇਆ ਜੀ ਦੇ ਸੁਪੁੱਤਰ ਦਾ ਵਿਆਹ ਸੀ, ਲਾਹੌਰ ਭੇਜਣਾ ਕੀਤਾ। ਲਾਹੌਰ ਮਿੱਥੇ ਸਮੇਂ ਵਾਸਤੇ ਗਏ ਸਨ ਕਿ ਤੁਸੀਂ ਜਿੰਨਾ ਸਮਾਂ ਅਸੀਂ ਆਗਿਆ ਨਾ ਕਰੀਏ ਓਨਾ ਸਮਾਂ ਵਾਪਸ ਨਹੀਂ ਆਉਣਾ। ਸਤਿਗੁਰੂ ਰਾਮਦਾਸ ਮਹਾਰਾਜ ਬਚਨ ਸੀ ਵੀ ਵਿਆਹ ਦਾ ਕਾਰਜ ਹੋ ਜੇ ਨਾ, ਫਿਰ ਤੁਸੀਂ ਧਰਮਸ਼ਾਲਾ ਚਲੇ ਜਾਇਓ, ਉੱਥੇ ਹੀ ਰਹਿਣਾ, ਜਦੋਂ ਤੁਹਾਨੂੰ ਅਸੀਂ ਵਾਪਸ ਸੱਦਾਂਗੇ ਉਦੋਂ ਆਉਣਾ। ਕਾਫੀ ਸਮਾਂ ਬਤੀਤ ਹੋ ਗਿਆ ਸੀ। ਗੁਰੂ ਮਹਾਰਾਜ ਦਰਸ਼ਨ ਕੀਤਿਆਂ ਉਸ ਸਮੇਂ ਵਿਰਾਗ ਦੇ ਵਿੱਚ ਚਿੱਠੀਆਂ ਲਿਖੀਆਂ, ਜਿਹੜੀਆਂ ਅਸੀਂ ਪੜ੍ਹਦੇ ਹਾਂ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਬਿਲਪ ਕਰੇ ਚਾਤਰ ਕੀ ਨਿਆਈ। ਦੋ ਚਿੱਠੀਆਂ ਲਿਖੀਆਂ ਸਨ ਸਾਧ ਸੰਗਤ, ਜਿਹੜੀਆਂ ਪ੍ਰਿਥੀ ਚੰਦ ਨੇ ਲੁਕੋ ਲਈਆਂ ਸੀ। ਤੀਸਰੀ ਚਿੱਠੀ ਸਤਿਗੁਰਾਂ ਕੋਲ ਪਹੁੰਚੀ ਸੀ। ਫਿਰ ਮਹਾਰਾਜ ਨੇ ਬਾਬਾ ਬੁੱਢਾ ਜੀ ਰਾਹੀਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਇੱਥੇ ਅੰਮ੍ਰਿਤਸਰ ਸਾਹਿਬ ਬੁਲਾਇਆ। ਫਿਰ ਪ੍ਰਸੰਨ ਹੋ ਕਰਕੇ ਔਰ ਸਾਰੇ ਗੁਣ ਦੇਖ ਕਰਕੇ ਮਹਾਰਾਜ ਨੂੰ ਗੁਰਤੱਖ ਦੀ ਤਖਤ ਬਖਸ਼ਿਆ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਈ ਸਰੋਵਰ ਬਣਾਏ, ਕਈ ਬਾਉਲੀਆਂ ਬਣਾਈਆਂ, ਖੂਹ ਲਵਾਉਣਾ ਕੀਤੇ ਅਤੇ ਸਤਿਗੁਰੂ ਮਹਾਰਾਜ ਜੀ ਨੇ ਤਰਨ ਤਾਰਨ ਸਾਹਿਬ ਤੇ ਕਰਤਾਰਪੁਰ ਸਾਹਿਬ ਜਿਹੜਾ ਕਪੂਰਥਲੇ ਕੋਲੇ, ਇਹ ਦੋ ਨਗਰ ਵੀ ਵਸਾਏ ਸਨ। ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸ੍ਰੀ ਹਰਿਮੰਦਰ ਸਾਹਿਬ ਬਣਾਏ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਰੀ ਬਾਣੀ ਇਕੱਤਰ ਕੀਤੀ, ਕਿਉਂਕਿ ਪਹਿਲਾਂ ਗੁਰੂ ਮਹਾਰਾਜ ਦੀ ਜਿਹੜੀ ਬਾਣੀ ਸੀ ਛੋਟੀਆਂ ਪੋਥੀਆਂ ਵਿੱਚ ਹੁੰਦੀ ਸੀ। ਕੁਝ ਪੋਥੀਆਂ ਬਾਬਾ ਮੋਹਨ ਜੀ ਕੋਲ ਗੋਇੰਦਵਾਲ ਵਿਖੇ ਸਾਂਭੀਆਂ ਹੋਈਆਂ ਸਨ, ਕੁਝ ਪੋਥੀਆਂ ਗੁਰਸਿੱਖਾਂ ਦੇ ਕੋਲ ਬਾਣੀ ਹੁੰਦੀ ਸੀ। ਸਤਿਗੁਰੂ ਮਹਾਰਾਜ ਨੇ ਦੇਖਿਆ ਵੀ ਜਦੋਂ ਬਾਣੀ ਵਿੱਚ ਮਿਲਾਵਟ ਪੈ ਰਹੀ ਹੈ, ਤੇ ਫਿਰ ਸਾਧ ਸੰਗਤ ਭਾਈ ਗੁਰਦਾਸ ਜੀ ਦੇ ਨਾਲ, ਬਾਬਾ ਬੁੱਢਾ ਜੀ ਦੇ ਨਾਲ ਵਿਚਾਰ ਕੀਤੀ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਲਿਖਵਾਇਆ। ਇਸ ਤਰ੍ਹਾਂ ਬਾਬਾ ਬੁੱਢਾ ਜੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲੇ ਗ੍ਰੰਥੀ ਥਾਪਣਾ ਕੀਤਾ। ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਧ ਸੰਗਤ ਉਸ ਸਮੇਂ ਸ਼ਾਂਤੀ ਨੂੰ ਧਾਰਨ ਕਰਦਿਆਂ ਸਤਿਗੁਰੂ ਮਹਾਰਾਜ ਜੀ ਨੇ ਤੱਤੀ ਤਵੀ ਤੇ ਬੈਠ ਕਰਕੇ ਆਪਣੀ ਸ਼ਹੀਦੀ ਦਿੱਤੀ, ਜਿਹੜਾ ਦਿਹਾੜਾ 10 ਜੂਨ ਨੂੰ ਮਨਾਇਆ ਜਾ ਰਿਹਾ ਹੈ ਆਪਣੇ ਸਮੂਹ ਸੰਗਤਾਂ ਵੱਲੋਂ। ਸੋ ਸਤਿਗੁਰੂ ਮਹਾਰਾਜ ਜੀ ਨੇ ਬੇਅੰਤ ਕਾਰਜ ਗੁਰਸਿੱਖੀ ਦੇ ਵਾਸਤੇ ਕੀਤੇ ਔਰ 30 ਰਾਗਾਂ ਵਿੱਚ ਸਤਿਗੁਰੂ ਮਹਾਰਾਜ ਦੀ ਸਭ ਤੋਂ ਜ਼ਿਆਦਾ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਿਰਾਜਮਾਨ ਹੈ। ਔਰ ਸਤਿਗੁਰਾਂ ਦੀ ਸਭ ਤੋਂ ਸਰਲ ਤੇ ਸੌਖੀ, ਜਿਹਦੇ ਕਰਕੇ ਪੂਰਾ ਹੀ ਜੀਵਨ ਪਵਿੱਤਰ ਹੋ ਜਾਂਦਾ ਹੈ, ਸਫਲ ਹੋ ਜਾਂਦਾ ਹੈ, ਸ੍ਰੀ ਸੁਖਮਨੀ ਸਾਹਿਬ ਜੋ ਅਸੀਂ ਵਿਚਾਰ ਸਰਵਣ ਕਰ ਰਹੇ ਹਾਂ, ਉਹ ਸਤਿਗੁਰਾਂ ਦੀ ਉਚਾਰਨ ਕੀਤੀ ਹੋਈ ਹੈ। ਅੱਜ ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਹੈ, ਜਿਨ੍ਹਾਂ ਪਰਥਾਏ ਭੱਟ ਸਾਹਿਬਾਨਾਂ ਨੇ ਬਚਨ ਕੀਤੇ, ਧਰਨ ਗਗਨ ਨਵ ਖੰਡ ਮਹਿ ਜੋਤ ਸਰੂਪੀ ਰਹਿਓ ਭਰ, ਭੰਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪ੍ਰਤੱਖ ਹਰ। ਤੇ ਗੁਰੂ ਅਰਜਨ ਦੇਵ ਮਹਾਰਾਜ ਦਾ ਪਰਮਾਤਮਾ ਦਾ ਰੂਪ ਹੀ ਨੇ, ਭੱਟ ਸਾਹਿਬਾਨ ਕਹਿੰਦੇ। ਇੱਥੋਂ ਤੱਕ ਬਚਨ ਕੀਤਾ, ਅਰਜਨ ਕਲਯੁਗ ਜਹਾਜ਼ ਅਰਜਨ ਗੁਰੂ ਸਗਲ ਸ੍ਰੇਸ਼ਟ ਲਗ ਬੇਤਰ। ਸਤਿਗੁਰੂ ਮਹਾਰਾਜ ਜੀ ਨੇ ਅੱਜ ਦੇ ਦਿਨ ਅਵਤਾਰ ਧਾਰਨਾ ਕੀਤਾ। ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਭਾਈ। ਗੁਰਬਾਣੀ ਨੂੰ ਆਪਣੇ ਜੀਵਨ ਦਾ ਆਧਾਰ ਬਣਾਈਏ, ਪਖੰਡਾਂ ਵਹਿਮ ਭਰਮਾਂ ਨੂੰ ਛੱਡੀਏ। ਜਦੋਂ ਬਾਣੀ ਨਾਲ ਜੁੜ ਗਏ ਨਾ, ਫਿਰ ਸਾਨੂੰ ਹੋਰ ਕਿਸੇ ਕੋਲ ਜਾਣ ਦੀ ਜ਼ਰੂਰਤ ਨਹੀਂ ਹੈ। ਗੁਰੂ ਮਹਾਰਾਜ ਸਾਡੀਆਂ ਇੰਨੀਆਂ ਝੋਲੀਆਂ ਭਰ ਦਿੰਦੇ ਨੇ, ਜਿਹੜੀਆਂ ਸਾਡੀਆਂ ਕਦੇ ਝੋਲੀਆਂ ਖਾਲੀ ਹੋਣੀਆਂ ਹੀ ਨਹੀਂ, ਸਾਨੂੰ ਕਿਤੇ ਜਾਣ ਦੀ ਲੋੜ ਨਹੀਂ। ਇੱਕ ਬਾਣੀ ਦਾ ਹੀ ਆਸਰਾ ਬਣਾ ਲਓ ਬਸ। ਸਤਿਗੁਰੂ ਜੀ ਸਾਡੇ ਸਾਰਿਆਂ ਤੇ ਕਿਰਪਾ ਕਰਨ, ਗੁਰਬਾਣੀ ਵਾਲਾ, ਗੁਰਸਿੱਖੀ ਵਾਲਾ, ਨਾਮ ਸਿਮਰਨ ਵਾਲਾ ਜੀਵਨ ਬਖਸ਼ਣ। ਵਿਚਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ।